ਰਾਸ਼ਟਰਪਤੀ ਟਰੰਪ ਦੀ ਹੁਣ ਸਿੱਧੀ ਐਪਲ ਨੂੰ ਧਮਕੀ, ਭਾਰਤ 'ਚ ਕਾਰੋਬਾਰ ਐਪਲ ਕਰੇ ਬੰਦ। ਅਮਰੀਕਾ 'ਚ ਬਣਿਆ iphone ਅਮਰੀਕਾ 'ਚ ਹੀ ਵਿਕੇਗਾ। ਰਾਸ਼ਟਰਪਤੀ ਟਰੰਪ ਦੀ ਐਪਲ ਦੇ ਸੀਈਓ ਨੂੰ ਸਿੱਧੀ ਧਮਕੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਐਨਆਰਆਈ ਟੀਵੀ ਨਾਲ, ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਤਾਂ ਜਿਵੇਂ ਅਸੀਂ ਦੇਖ ਰਹੇ ਹਾਂ ਕਿ ਅਮਰੀਕਾ ਵਿੱਚ ਨਵੀਂ ਸਰਕਾਰ ਬਣੀ ਹੈ, ਰਾਸ਼ਟਰਪਤੀ ਡੋਨਾਲਡ ਟਰੰਪ ਦੇ ਹੱਥ ਸੱਤਾ ਆਈ ਹੈ, ਤਾਂ ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਸਖਤ ਫੈਸਲਾ ਜਿਹੜਾ ਰਾਸ਼ਟਰਪਤੀ ਟਰੰਪ ਵੱਲੋਂ ਲਿਆ ਜਾ ਰਿਹਾ ਹੈ। ਇੱਥੋਂ ਤੱਕ ਕਿ ਰਾਸ਼ਟਰਪਤੀ ਟਰੰਪ ਬੀਤੇ ਦਿਨੀ ਉਸ ਸਮੇਂ ਚਰਚਾ ਦਾ ਵਿਸ਼ਾ ਬਣੇ ਜਦੋਂ ਭਾਰਤ ਅਤੇ ਪਾਕਿਸਤਾਨ ਦਰਮਿਆਨ ਜੋ ਜੰਗਬੰਦੀ ਹੋਈ ਆ, ਉਸ ਨੂੰ ਲੈ ਕੇ ਵੱਡਾ ਐਲਾਨ ਟਰੰਪ ਵੱਲੋਂ ਕੀਤਾ ਗਿਆ। ਪਰ ਉੱਥੇ ਹੀ ਲੱਗਦਾ ਹੈ ਕਿ ਹੁਣ ਟਰੰਪ ਭਾਰਤ ਤੋਂ ਹੀ ਕਿਤੇ ਨਾ ਕਿਤੇ ਪਰੇਸ਼ਾਨ ਨਜ਼ਰ ਆ ਰਹੇ ਨੇ। ਅਮਰੀਕੀ ਰਾਸ਼ਟਰਪਤੀ ਟਰੰਪ ਆਏ ਦਿਨ ਕੋਈ ਨਾ ਕੋਈ ਮਾਮਲੇ ਵਿੱਚ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਨੇ। ਜਿੱਥੇ ਟਰੰਪ ਨੇ ਭਾਰਤ ਪਾਕਿਸਤਾਨ ਦੀ ਜੰਗਬੰਦੀ ਕਰਵਾ ਕੇ ਵਾਹ ਵਾਹ ਖੱਟੀ, ਉੱਥੇ ਹੀ ਹੁਣ ਭਾਰਤ ਨੂੰ ਹੀ ਟਰੰਪ ਮੁੜ ਤੋਂ ਅੱਖਾਂ ਦਿਖਾਉਣ ਲੱਗੇ ਨੇ। ਜਿੱਥੇ ਪਹਿਲਾਂ ਟਰੰਪ ਇਹ ਕਹਿੰਦੇ ਸੀ ਕਿ ਕਹਿੰਦੇ ਨਹੀਂ ਸੀ ਥੱਕ ਰਹੇ ਕਿ ਭਾਰਤ ਨੂੰ ਫੰਡ ਦੇਣ ਦੀ ਲੋੜ ਨਹੀਂ, ਭਾਰਤ ਕੋਲ ਬਹੁਤ ਪੈਸਾ, ਹੁਣ ਉਸ ਭਾਰਤ 'ਚ ਹੀ ਕਾਰੋਬਾਰ ਤੋਂ ਪਰੇਸ਼ਾਨ ਲੱਗ ਰਹੇ ਨੇ ਰਾਸ਼ਟਰਪਤੀ ਟਰੰਪ। ਫੋਨ ਦੀ ਦੁਨੀਆ ਲਈ ਐਪਲ ਸਭ ਤੋਂ ਮਹਿੰਗੀ ਕੰਪਨੀ ਹੈ, ਜਿਸ ਦਾ ਕਾਰੋਬਾਰ ਬੀਤੇ ਸਮੇਂ ਹੀ ਭਾਰਤ ਵਿੱਚ ਸ਼ੁਰੂ ਹੋਇਆ ਸੀ ਅਤੇ ਐਪਲ ਨੇ ਆਪਣਾ ਪਹਿਲਾ ਸ਼ੋਰੂਮ ਦਿੱਲੀ ਅਤੇ ਫਿਰ ਮੁੰਬਈ ਵਿੱਚ ਖੋਲ੍ਹਿਆ, ਜੋ ਕਿ ਭਾਰਤ ਵਿੱਚ ਜਿੱਥੇ ਤਰੱਕੀ ਕਰ ਰਿਹਾ ਹੈ, ਉੱਥੇ ਹੀ ਭਾਰਤੀ ਲੋਕ ਵੀ ਲਗਜ਼ਰੀ ਲਾਈਫ ਵੱਲ ਵਧ ਰਹੇ ਨੇ, ਜੋ ਹੁਣ ਲੱਗਦਾ ਹੈ ਅਮਰੀਕੀ ਰਾਸ਼ਟਰਪਤੀ ਟਰੰਪ ਨੂੰ ਰਾਸ ਨਹੀਂ ਆ ਰਿਹਾ, ਜਿਸ ਦੇ ਚੱਲਦਿਆਂ ਉਹਨਾਂ ਨੇ ਐਪਲ ਦੀ ਸੀ ਐਪਲ ਦੇ ਸੀਈਓ ਟਿਮ ਕੁੱਕ ਨੂੰ ਸਿੱਧੀ ਧਮਕੀ ਦਿੱਤੀ ਹੈ ਕਿ ਜੇਕਰ ਉਹ ਭਾਰਤ ਵਿੱਚ ਐਪਲ ਦਾ ਕਾਰੋਬਾਰ ਬੰਦ ਨਹੀਂ ਕਰਨਗੇ ਤਾਂ ਉਹਨਾਂ ਤੇ ਪੱਚੀ ਫੀਸਦੀ ਟੈਰਿਫ ਲਗਾ ਦੇਣਗੇ, ਜਿਸ ਦਾ ਅਸਰ ਹੁਣ ਐਪਲ ਦੇ ਕਾਰੋਬਾਰ ਤੇ ਵੀ ਪੈਂਦਾ ਦਿਖਾਈ ਦੇ ਰਿਹਾ, ਜਿਸ ਦੇ ਕਾਰਨ ਦਿਨੋਂ ਦਿਨ ਐਪਲ ਦੇ ਜਿਹੜੇ ਆ ਸ਼ੇਅਰ ਡਿੱਗਣੇ ਸ਼ੁਰੂ ਹੋ ਗਏ ਨੇ। ਇੱਥੋਂ ਤੱਕ ਕਿ ਚਾਰ ਫੀਸਦੀ ਸ਼ੇਅਰ ਡਿੱਗ ਡਿੱਗ ਚੁੱਕੇ ਨੇ। ਟਰੰਪ ਨੇ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਅਮਰੀਕਾ 'ਚ ਬਣਨ ਵਾਲੇ iphone ਹੁਣ ਅਮਰੀਕਾ 'ਚ ਹੀ ਵਿਕਣਗੇ। ਟਰੰਪ ਨੇ ਇੱਥੋਂ ਤੱਕ ਦਾਅਵਾ ਠੋਕਿਆ ਕਿ ਮੈਂ ਐਪਲ ਦੇ ਸੀਈਓ ਨੂੰ ਪਹਿਲਾਂ ਹੀ ਸੁਚੇਤ ਕਰ ਦਿੱਤਾ ਸੀ ਕਿ ਉਹ ਆਪਣਾ ਜਿਹੜਾ ਭਾਰਤ ਵਿੱਚ ਕਾਰੋਬਾਰ ਆ ਉਸ ਨੂੰ ਬੰਦ ਕਰਨ ਅਤੇ ਅਮਰੀਕਾ ਵਿੱਚ ਹੀ ਐਪਲ ਦਾ ਫੋਨ ਬਣਾਉਣ, iphone ਬਣਾਉਣ ਤੇ ਅਮਰੀਕਾ ਵਿੱਚ ਹੀ ਵੇਚਣ। ਉਹਨਾਂ ਅੱਗੇ ਸਿੱਧੇ ਸ਼ਬਦਾਂ 'ਚ ਕਹਿ ਕਿਹਾ ਕਿ ਜੇਕਰ iphone ਅਮਰੀਕਾ 'ਚ ਨਾ ਬਣਿਆ ਤਾਂ ਉਹ ਸਿੱਧਾ ਪੱਚੀ ਫੀਸਦੀ ਟੈਰਿਫ ਲਗਾ ਦੇਣਗੇ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਰਾਸ਼ਟਰਪਤੀ ਟਰੰਪ ਜਿਹੜੇ ਬੀਤੇ ਦਿਨ ਹੀ ਖੂਬ ਚਰਚਾ ਦਾ ਵਿਸ਼ਾ ਬਣੇ ਅਤੇ ਖੂਬ ਉਹਨਾਂ ਦੇ ਬਾਰੇ ਜਿਹੜੇ ਆ ਇੱਕ ਤੋਂ ਬਾਅਦ ਇੱਕ ਤਸਵੀਰਾਂ ਸਾਂਝੀਆਂ ਹੋਈਆਂ, ਤਾਂ ਉਹੀ ਰਾਸ਼ਟਰਪਤੀ ਟਰੰਪ ਹੁਣ ਲੱਗਦਾ ਕਿ ਭਾਰਤ 'ਚ ਸ਼ੁਰੂ ਹੋ ਰਹੇ ਕਾਰੋਬਾਰਾਂ ਤੋਂ ਪਰੇਸ਼ਾਨ ਚੱਲ ਰਹੇ ਨੇ, ਜਿਸ ਦੇ ਚੱਲਦਿਆਂ ਉਹਨਾਂ ਨੇ ਸਿੱਧੀ ਜਿਹੜੇ ਆ ਐਪਲ ਦੇ ਸੀਈਓ ਟਿਮ ਕੁੱਕ ਨੂੰ ਜਿਹੜੀ ਆ ਧਮਕੀ ਦਿੱਤੀ ਹੈ ਕਿ ਜੇਕਰ ਅਮਰੀਕਾ ਵਿੱਚ ਬਣੇ ਹੋਏ ਫੋਨ ਅਮਰੀਕਾ 'ਚ ਹੀ ਨਾ ਵਿਕੇ ਤਾਂ ਉਹਨਾਂ ਤੇ ਪੱਚੀ ਫੀਸਦੀ ਟੈਰਿਫ ਲੱਗੇਗਾ। ਜਿੱਥੇ ਅਸੀਂ ਦੇਖ ਰਹੇ ਹਾਂ ਕਿ ਕਈ ਮੁਲਕਾਂ ਨੂੰ ਹੁਣ ਤੱਕ ਟੈਰਿਫ ਦੀ ਧਮਕੀ ਦੇ ਚੁੱਕੇ ਨੇ ਰਾਸ਼ਟਰਪਤੀ ਟਰੰਪ, ਤਾਂ ਹੁਣ ਐਪਲ ਨੂੰ ਵੀ ਜਿਹੜੀ ਆ ਟਰੰਪ ਟੈਰਿਫ ਦੀ ਧਮਕੀ ਦਿੱਤੀ ਗਈ। ਤਾਂ ਦੇਖਣਾ ਹੋਏਗਾ ਕਿ ਹੁਣ ਟਿਮ ਕੁੱਕ ਕੀ ਫੈਸਲਾ ਲੈਣਗੇ, ਕੀ ਐਪਲ ਹੁਣ ਬਣਨਾ ਭਾਰਤ ਵਿੱਚ ਬੰਦ ਹੋਏਗਾ ਜਾਂ ਫਿਰ ਟਿਮ ਕੁੱਕ ਸਭ ਕੁਝ ਸਹਿੰਦੇ ਹੋਏ ਪੱਚੀ ਫੀਸਦੀ ਟੈਰਿਫ ਲਗਾ ਕੇ ਭਾਰਤ ਵਿੱਚ ਆਪਣਾ ਕਾਰੋਬਾਰ ਜਾਰੀ ਰੱਖਣਗੇ।